ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਅੱਜ ਦੀ ਵੀਡੀਓ ਬੋਲਣ ਤੋਂ ਪਹਿਲਾਂ ਮੈਂ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੀਆਂ ਪਿਛਲੀਆਂ ਦੋ ਵੀਡੀਓਜ਼ ਤੇ ਮਹਿਕ ਭੈਣ ਲਈ ਅਰਦਾਸ ਕੀਤੀ ਅਤੇ ਸਤਿਕਾਰ ਭਰੇ comment ਕੀਤੇ। ਤੁਸੀਂ ਸਾਰਿਆਂ ਨੇ ਉਸ ਭੈਣ ਲਈ ਪਿਆਰ ਤੇ ਚਿੰਤਾ ਦਿਖਾਈ, ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਹੈ। ਮੈਂ ਪਿਛਲੀਆਂ ਵੀਡੀਓਜ਼ ਵਿੱਚ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਸੀ ਕਿ ਮਹਿਕ ਭੈਣ ਦੀ ਸਿਹਤ ਲਈ ਵਾਹਿਗੁਰੂ ਅੱਗੇ ਅਰਦਾਸ ਕਰੋ ਅਤੇ ਗਲਤ ਅਫਵਾਹਾਂ ਨਾ ਫੈਲਾਓ, ਪਰ ਇਸ ਦੇ ਬਾਵਜੂਦ ਵੀ ਬਹੁਤ ਸਾਰੇ comment ਆ ਰਹੇ ਹਨ ਕਿ ਸਾਨੂੰ ਸੱਚ ਦੱਸੋ, ਸੱਚ ਕੀ ਹੈ, ਅਸਲੀ ਹਕੀਕਤ ਕੀ ਹੈ। ਮੇਰੇ ਕੋਲ ਬਹੁਤ comment ਆਏ। ਕੋਈ ਕਹਿੰਦਾ ਹੈ ਮਹਿਕ ਭੈਣ ਦੇ ਜੀਵਨ ਸਾਥੀ ਨੂੰ ਦੋਸ਼ ਦੇਣਾ ਚਾਹੀਦਾ ਹੈ, ਕੋਈ ਉਸਦੇ ਸਹੁਰੇ ਪਰਿਵਾਰ ਨੂੰ ਦੋਸ਼ੀ ਬਣਾਉਂਦਾ ਹੈ, ਕੋਈ ਉਸਦੇ ਮੰਮੀ ਡੈਡੀ ਨੂੰ ਵੀ ਨਹੀਂ ਛੱਡਦਾ। ਕੱਲ੍ਹ ਕਿਸੇ ਨੇ comment ਕੀਤਾ ਕਿ ਰੱਬ ਤੋਂ ਬਾਅਦ ਮਾਂ ਨੂੰ ਦਰਜਾ ਮਿਲਦਾ ਹੈ, ਫੇਰ ਉਹ ਕਿਉਂ ਨਹੀਂ ਆਉਂਦੇ ਕੈਨੇਡਾ ਤੋਂ। ਸਾਰੇ ਭੈਣ ਭਰਾਵਾਂ ਦੇ ਕਮੈਂਟਾਂ ਨੇ ਮੇਰੇ ਦਿਲ ਨੂੰ ਵੀ ਬਹੁਤ ਦੁਖੀ ਕੀਤਾ। ਮੈਨੂੰ ਮਹਿਸੂਸ ਹੁੰਦਾ ਹੈ ਕਿ ਮਹਿਕ ਭੈਣ ਦੀ ਚੁੱਪ ਨੇ ਸਾਰਿਆਂ ਦੇ ਮਨਾਂ ਵਿੱਚ ਹੋਰ ਸਵਾਲ ਪੈਦਾ ਕਰ ਦਿੱਤੇ ਹਨ। ਇਹੀ ਕਹਾਣੀ ਹੈ ਕਿ ਲੋਕਾਂ ਨੇ ਆਪਣੇ ਆਪਣੇ ਤਰੀਕੇ ਨਾਲ ਕਹਾਣੀਆਂ ਬਣਾਉਣੀਆਂ ਸ਼ੁਰੂ ਕਰ ਲਈਆਂ, ਪਰ ਸਾਡੇ ਲਈ ਸਭ ਤੋਂ ਪਹਿਲੀ ਗੱਲ ਇਹ ਸਮਝਣੀ ਜ਼ਰੂਰੀ ਹੈ ਕਿ ਸੱਚ ਦਾ ਹੱਕ ਸਿਰਫ ਮਹਿਕ ਭੈਣ ਅਤੇ ਉਸਦੇ ਪਰਿਵਾਰ ਨੂੰ ਹੈ। ਉਹ ਜੋ ਵੀ ਹਾਲਾਤ ਹਨ, ਉਹਨਾਂ ਦਾ ਫੈਸਲਾ ਉਹਨਾਂ ਤੇ ਛੱਡੋ। ਸੋਸ਼ਲ ਮੀਡੀਆ ਤੇ ਹਰ ਬੰਦੇ ਦਾ ਕੰਮ ਨਹੀਂ ਕਿ ਉਹ ਕਿਸੇ ਦੇ ਨਿੱਜੀ ਜੀਵਨ ਬਾਰੇ ਤੁਰੰਤ ਫੈਸਲਾ ਕਰੇ। ਮੈਂ ਸਤਿਕਾਰਯੋਗ ਮਹਿਕ ਭੈਣ ਜੀ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ, ਹੌਲੀ-ਹੌਲੀ ਆਪਣੇ ਆਪ ਨੂੰ ਤੰਦਰੁਸਤ ਕਰੋ, ਪਰ ਨਾਲ ਹੀ ਤੁਹਾਡੇ ਲੱਖਾਂ ਫੋਲੋਵਰਾਂ ਦੇ ਮਨ ਵਿੱਚ ਜੋ ਸਵਾਲ ਹਨ, ਉਹਨਾਂ ਨੂੰ ਵੀ ਤੁਸੀਂ ਕਦੇ ਨਾ ਕਦੇ ਸੱਚ ਦੱਸੋ, ਤਾਂ ਜੋ ਲੋਕ ਤੁਹਾਡਾ ਨਾਮ, ਤੁਹਾਡੀ ਤਸਵੀਰ ਵਰਤ ਕੇ ਵਿਊਜ਼ ਲਈ ਵੀਡੀਓਜ਼ ਬਣਾਉਣ ਤੋਂ ਰੁਕਣ, ਕਿਉਂਕਿ ਜਦੋਂ ਸੱਚ ਸਾਹਮਣੇ ਆ ਜਾਂਦਾ ਹੈ ਤਾਂ ਅਫਵਾਹਾਂ ਆਪਣੇ ਆਪ ਖਤਮ ਹੋ ਜਾਂਦੀਆਂ ਹਨ। ਮੈਂ ਮੰਗਟ ਪਰਿਵਾਰ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਤੁਸੀਂ ਜਿਹੜੀ ਵੀ ਹਕੀਕਤ ਹੈ ਉਹ ਲੋਕਾਂ ਦੇ ਸਾਹਮਣੇ ਰੱਖੋ। ਤੁਸੀਂ ਸਾਰੇ ਵੀ ਮਹਿਕ ਭੈਣ ਲਈ ਚਿੰਤਤ ਹੋ, ਤੁਹਾਡਾ ਵੀ ਦਿਲ ਦੁਖਦਾ ਹੋਵੇਗਾ, ਪਰ ਸੱਚ ਦੱਸਣ ਨਾਲ ਲੋਕਾਂ ਨੂੰ ਸੱਚ ਝੂਠ ਦੀ ਪਹਿਚਾਣ ਹੋ ਜਾਵੇਗੀ। ਭੈਣ ਭਰਾਵੋ, ਇੱਕ ਗੱਲ ਬਹੁਤ ਯਾਦ ਰੱਖਣ ਵਾਲੀ ਹੈ। ਕਿਸੇ ਦੀ ਜ਼ਿੰਦਗੀ ਬਾਰੇ ਬਿਨਾਂ ਤਸਦੀਕ ਕੀਤੇ ਬੋਲਣਾ ਸਭ ਤੋਂ ਵੱਡੀ ਗਲਤੀ ਹੈ। ਅਸੀਂ ਵਾਹਿਗੁਰੂ ਦੇ ਬੰਦੇ ਹਾਂ, ਸਾਨੂੰ ਇਹ ਨਹੀਂ ਸੋਭਦਾ ਕਿ ਅਸੀਂ ਕਿਸੇ ਦੇ ਪਰਿਵਾਰ, ਕਿਸੇ ਦੇ ਪਤੀ-ਪਤਨੀ, ਮਾਪਿਆਂ, ਸੱਸ-ਸਹੁਰੇ ਬਾਰੇ ਗੱਲਾਂ ਬਣਾਈਏ। ਸੋਸ਼ਲ ਮੀਡੀਆ ਨੇ ਸਾਨੂੰ ਆਜ਼ਾਦੀ ਦਿੱਤੀ ਹੈ, ਪਰ ਇਹ ਆਜ਼ਾਦੀ ਜ਼ਿੰਮੇਵਾਰੀ ਨਾਲ ਆਉਂਦੀ ਹੈ। ਆਓ ਸੋਚੀਏ, ਜੇ ਇਹੀ ਹਾਲ ਸਾਡੇ ਘਰ ਦੀ ਕਿਸੇ ਭੈਣ ਨਾਲ ਹੁੰਦਾ, ਕੀ ਅਸੀਂ ਲੋਕਾਂ ਤੋਂ ਉਮੀਦ ਨਹੀਂ ਕਰਦੇ ਕਿ ਉਹ ਉਸਦਾ ਸਤਿਕਾਰ ਕਰਨ? ਫੇਰ ਅਸੀਂ ਕਿਸੇ ਹੋਰ ਦੀ ਭੈਣ ਨਾਲ ਕਿਉਂ ਨਹੀਂ ਕਰ ਸਕਦੇ? ਮਹਿਕ ਸਾਡੇ ਲਈ ਹਮੇਸ਼ਾ ਪੋਜ਼ੀਟਿਵ ਤੇ ਗੁਰਬਾਣੀ ਦਾ ਸੁਨੇਹਾ ਲਿਆਈ ਹੈ। ਹੁਣ ਸਾਡਾ ਫਰਜ਼ ਹੈ ਕਿ ਅਸੀਂ ਉਸ ਦੇ ਲਈ ਅਰਦਾਸ ਕਰੀਏ ਤੇ ਹੌਸਲਾ ਦੇਈਏ। ਅਸੀਂ ਉਸ ਦੇ ਦੁੱਖ ਨੂੰ ਵਧਾਉਣ ਦੀ ਥਾਂ ਉਸ ਦੀ ਤੰਦਰੁਸਤੀ ਲਈ ਵਾਹਿਗੁਰੂ ਅੱਗੇ ਮੱਥਾ ਟੇਕੀਏ। ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦੀ ਹਾਂ, ਕਿਰਪਾ ਕਰਕੇ ਗਲਤ ਅਫਵਾਹਾਂ ਨਾ ਫੈਲਾਓ। ਮਹਿਕ ਭੈਣ ਨੂੰ, ਉਸ ਦੇ ਪਰਿਵਾਰ ਨੂੰ ਗਲਤ ਸ਼ਬਦ ਨਾ ਕਹੋ। ਜਿਹੜਾ ਵੀ ਕੁਝ ਹੈ, ਉਸ ਦਾ ਹੱਲ ਸਿਰਫ ਵਾਹਿਗੁਰੂ ਕੋਲ ਹੈ। ਆਓ ਅੱਜ ਸਾਰੇ ਮਿਲ ਕੇ ਮਹਿਕ ਭੈਣ ਲਈ ਅਰਦਾਸ ਕਰੀਏ। ਵਾਹਿਗੁਰੂ ਜੀ, ਮਹਿਕ ਭੈਣ ਨੂੰ ਚੰਗੀ ਸਿਹਤ ਬਖਸ਼ੋ, ਉਸ ਦੇ ਮਨ ਨੂੰ ਹੌਸਲਾ ਦਿਓ, ਉਸ ਦੇ ਪਰਿਵਾਰ ਨੂੰ ਸ਼ਕਤੀ ਦਿਓ। ਉਹ ਪਹਿਲਾਂ ਵਾਂਗ ਮੁਸਕਰਾਉਂਦੀ ਰਹੇ, ਚੰਗੀਆਂ ਚੰਗੀਆਂ ਗੱਲਾਂ ਸਾਂਝੀਆਂ ਕਰਦੀ ਰਹੇ। ਭੈਣ ਭਰਾਵੋ, ਇੱਕ ਹੋਰ ਗੱਲ ਹੈ, ਜੇ ਅਸੀਂ ਵਾਹਿਗੁਰੂ ਦੇ ਨਾਮ ਵਾਲੇ ਬੰਦੇ ਹਾਂ ਤਾਂ ਸਾਡੀ ਬੋਲੀ ਵੀ ਵਾਹਿਗੁਰੂ ਵਾਲੀ ਹੋਣੀ ਚਾਹੀਦੀ ਹੈ। ਜਦੋਂ ਅਸੀਂ ਕਿਸੇ ਨੂੰ ਬਦਨਾਮ ਕਰਨ ਵਾਲਾ ਸ਼ਬਦ ਲਿਖਦੇ ਹਾਂ ਤਾਂ ਇੱਕ ਵਾਰ ਸੋਚੀਏ ਕਿ ਗੁਰੂ ਸਾਹਿਬ ਨੂੰ ਇਹ ਪਸੰਦ ਆਵੇਗਾ? ਸੋਚੀਏ ਕਿ ਗੁਰੂ ਸਾਹਿਬ ਨੇ ਸਾਨੂੰ ਇੱਕ ਦੂਜੇ ਦਾ ਹੱਥ ਫੜਨ ਲਈ ਭੇਜਿਆ ਹੈ, ਨਾ ਕਿ ਧੱਕਾ ਦੇਣ ਲਈ। ਜੇ ਮੇਰੇ ਬੋਲਾਂ ਵਿੱਚ ਕਿਸੇ ਨੂੰ ਕੋਈ ਵੀ ਗਲਤੀ ਲੱਗੀ ਤਾਂ ਮੈਨੂੰ ਅਣਜਾਣ ਸਮਝ ਕੇ ਮਾਫ ਕਰਨਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।